ਗੁਰੂ ਮਹਾਰਾਜ ਦੇ 328 ਸਰੂਪ ਜਿਹੜੇ ਆ, ਉਹ ਹੈਗੇ ਕਿੱਥੇ ਆ? ਉਹ ਸੁਰੱਖਿਅਤ ਵੀ ਹੈਗੇ ਆ ਕਿ ਨਹੀਂ ਹੈਗੇ? ਪੈਸੇ ਦੀ ਰਿਕਵਰੀ ਜ਼ਰੂਰੀ ਨਹੀਂ ਹੈ, ਗੁਰੂ ਮਹਾਰਾਜ ਦੇ ਸਰੂਪ ਲੱਭਣੇ ਜ਼ਿਆਦਾ ਜ਼ਰੂਰੀ ਹੈ। ਆਪਾਂ ਇਹ ਵੀਡੀਓ ਨਾਲ ਕਿਉਂ ਨਹੀਂ ਸੁਣਾਉਂਦੇ? ਸੰਗਤ ਨੂੰ ਮੈਂ ਲਾ ਕੇ ਸੁਣਾ ਦਿੰਨਾ।
ਕਾਨੂੰਨੀ ਕਾਰਵਾਈ ਕਰਨ ਦੇ ਲਈ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਨਰਲ ਸਕੱਤਰ ਸਾਹਿਬ ਦੀ ਅਗਵਾਈ ਵਿੱਚ ਇੱਕ ਸਬ ਕਮੇਟੀ ਬਣਾਈ ਜਾਵੇਗੀ, ਜੋ ਸਾਰੇ ਕਾਨੂੰਨੀ ਪੱਖਾਂ ਤੇ ਦੂਜੇ ਪੱਖਾਂ ਨੂੰ ਲੈ ਕੇ ਜਿਹੜਾ ਇਹ ਦੇਖਣਗੇ ਤੇ ਇਹ ਪਰਚੇ ਦਰਜ ਕਰਵਾਉਣਗੇ।
ਸੱਚ ਸਾਹਮਣੇ ਲਿਆਵਾਂਗੇ, ਲੇਕਿਨ ਜਿਹੜੇ ਵੀ ਬੰਦੇ ਉਸ ਵਿੱਚ ਅਸੀਂ ਦੋਸ਼ੀ ਪਾਤੇ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਜਿਹੜੇ ਤੁਸੀਂ ਬੰਦਿਆਂ ਨੂੰ ਦੋਸ਼ੀ ਸਾਬਤ ਕਰੋਗੇ, ਉਹਨਾਂ ਨੂੰ ਸਜ਼ਾਵਾਂ ਮੈਂ ਦਵਾਵਾਂਗਾ, ਜਾਂ ਮੈਂ ਦਵਾਵਾਂਗਾ ਜਾਂ ਮੈਂ ਜਾਵਾਂਗਾ। ਤੇ
ਮੈਂ ਜਾਵਾਂਗਾ ਮਤਲਬ?
ਜੇ ਨਹੀਂ, ਮਤਲਬ ਜ਼ਿੰਮੇਵਾਰੀ ਮੁਕਤ ਕਰ ਲਾਂਗੇ, ਜੇ ਤੁਸੀਂ ਜਿਨ੍ਹਾਂ ਨੂੰ ਦੋਸ਼ੀ ਪਾਤਾ, ਜੇ ਉਹ
ਜੇ ਇਹ ਨਹੀਂ ਹੋਇਆ ਤੇ ਫਿਰ ਮੈਂ ਛੱਡ ਦਾਂਗਾ।
ਤੇ ਤੁਹਾਡੀ ਨਾਲ ਧਾਮੀ ਸਾਹਿਬ ਜ਼ਿੰਮੇਵਾਰੀ ਇਹ ਬਣਦੀ ਆ ਵੀ ਕਿੰਨਾ ਕਿੰਨਾ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਆ, ਕਿੰਨਾ ਕਿੰਨਾ ਲੋਕਾਂ ਦੇ ਉੱਤੇ ਵਿਭਾਗੀ ਕਾਰਵਾਈ ਹੋਣੀ ਆ। ਔਰ ਪਰਚਾ ਦਰਜ ਕਰਾਉਣ ਦੇ ਬਜਾਏ ਤੁਸੀਂ ਆਹ ਡਿਊਟੀ ਨਿਭਾ ਰਹੇ ਹੋ। ਤੁਸੀਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ, ਜਿਹੜੀ ਤੁਹਾਡੀ ਉਸ ਵੇਲੇ ਦੇ ਪ੍ਰਧਾਨ ਨੇ ਡਿਊਟੀ ਲਾਈ ਸੀ, ਤੇ ਤੁਸੀਂ ਆਹ ਸਵਾਲ ਖੜੇ ਕਰ ਰਹੇ ਹੋ ਵੀ ਪਰਚਾ ਕਿਉਂ ਦਰਜ ਕੀਤਾ ਗਿਆ। ਦੋਸਤੋ, 2 ਦਿਨ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ ਇੱਕ ਆਦੇਸ਼, ਇੱਕ ਹੁਕਮ ਜਾਰੀ ਕੀਤਾ ਜਾਂਦਾ ਹੈ ਕਿ ਗੁਰੂ ਮਹਾਰਾਜ ਦੇ ਜਿਹੜੇ 328 ਸਰੂਪ ਹੈ, ਉਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਧਰਮ ਦੇ ਕਿਸੇ ਅੰਦਰੂਨੀ ਮਸਲੇ ਦੇ ਵਿੱਚ ਦਖਲ ਨਹੀਂ ਦੇ ਸਕਦੀ। ਸਰਕਾਰ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਦਖਲ ਅੰਦਾਜ਼ੀ, ਉਹ ਬੰਦ ਕੀਤੀ ਜਾਵੇ। ਸਰਕਾਰ ਵੱਲੋਂ ਜਿਹੜੀ ਸਿੱਟ ਬਣਾਈ ਆ ਪਰਚਾ ਦਰਜ ਕਰਕੇ 328 ਸਰੂਪਾਂ ਦੇ ਮਸਲੇ ਦੇ ਉੱਤੇ, ਉਹਦੇ ਵਿੱਚ ਜਿਨ੍ਹਾਂ ਮੈਂਬਰਾਂ ਦੇ ਉੱਤੇ ਪਰਚਾ ਦਰਜ ਹੋਇਆ ਵਾ, ਉਹ ਸਰਕਾਰ ਨੂੰ ਜਾਂ ਸਿੱਟ ਨੂੰ ਕੋਈ ਵੀ ਸਹਿਯੋਗ ਨਾ ਕਰੇ। ਔਰ ਇਸ ਤੋਂ ਪਹਿਲਾਂ, ਜਥੇਦਾਰ ਸਾਹਿਬ ਤੋਂ ਪਹਿਲਾਂ ਜਿਹੜਾ ਵਾ ਉਹ ਐਸਜੀਪੀਸੀ ਦੇ ਪ੍ਰਧਾਨ ਆ ਜਿਹੜੇ ਮਾਣਯੋਗ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਇੱਕ ਪ੍ਰੈਸ ਨੋਟ ਜਾਰੀ ਕੀਤਾ ਸੀਗਾ ਕਿ ਇਹ ਸਾਡਾ ਅੰਦਰੂਨੀ ਮਸਲਾ ਹੈ, ਸਰਕਾਰ ਅਤੇ ਪੁਲਿਸ ਇਹਦੇ ਵਿੱਚ ਦਖਲ ਨਾ ਦੇਵੇ। ਤੇ ਅੱਜ ਫੇਰ ਧਾਮੀ ਸਾਹਿਬ ਵੱਲੋਂ ਇੱਕ ਬੜੀ ਲੰਬੀ ਚੌੜੀ ਜਿਹੜੀ ਪ੍ਰੈਸ ਕਾਨਫਰੰਸ ਉਹ ਕੀਤੀ ਗਈ, ਕਰੀਬ 45 ਮਿੰਟ ਦੇ ਕਰੀਬ ਜਿਹੜੀ ਉਹ ਪ੍ਰੈਸ ਕਾਨਫਰੰਸ ਅੱਜ ਮੈਂ ਸੁਣਦਾ ਸੀਗਾ, ਜਿਹੜੀ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਪੰਜਾਬ ਪੁਲਿਸ ਐਸਜੀਪੀਸੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲਿਆਂ ਵਿੱਚ ਦਖਲ ਨਹੀਂ ਦੇ ਸਕਦੀ। 328 ਸਰੂਪ ਜਿਹੜੇ ਗੁਰੂ ਮਹਾਰਾਜ ਦੇ ਸਾਹਿਬ ਦੇ ਗਾਇਬ ਆ, ਉਹ ਪੈਸੇ ਦਾ ਹੇਰ-ਫੇਰ ਹੈ, ਹੋਰ ਉਹਦੇ ਵਿੱਚ ਕੋਈ ਗੱਲ ਨਹੀਂ। ਇਸ ਤੋਂ ਪਹਿਲਾਂ ਧਾਮੀ ਸਾਹਿਬ ਨੇ ਇਹ ਵੀ ਕਿਹਾ ਸੀਗਾ ਕਿ ਸ਼੍ਰੋਮਣੀ ਕਮੇਟੀ ਦੇ ਅਦਾਰੇ ਦੇ ਵਿੱਚ 10-12 ਰੋਜ਼ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਵਾ। ਕੀ ਐਸਜੀਪੀਸੀ ਇਹਨਾਂ ਘਟਨਾਵਾਂ ਦੇ ਉੱਤੇ ਰੋਜ਼ ਪਰਚੇ ਦਰਜ ਕਰਾਉਣ ਤੁਰ ਪਵੇ? ਮੈਂ ਧਾਮੀ ਸਾਹਿਬ ਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਬਹੁਤ ਸਾਰੇ ਪਰਚੇ ਆ, ਜਿਹੜੀਆਂ ਘਟਨਾਵਾਂ ਸ਼੍ਰੋਮਣੀ ਕਮੇਟੀ ਦੀ ਹਦੂਦ ਦੇ ਅੰਦਰ, ਹਰਮੰਦਰ ਸਾਹਿਬ ਦੀ ਹਦੂਦ ਦੇ ਅੰਦਰ, ਗੁਰੂ ਮਹਾਰਾਜ ਦੇ ਘਰ ਦੀ ਹਦੂਦ ਦੇ ਅੰਦਰ ਹੁੰਦੀਆਂ ਵਾ, ਤੇ ਐਸਜੀਪੀਸੀ ਜਿਹੜੀ ਉਹ ਪੁਲਿਸ ਨੂੰ ਚਿੱਠੀਆਂ ਲਿਖਦੀ ਰਹਿੰਦੀ ਆ, ਚਾਹੇ ਉਹ ਕਿਸੇ ਕੰਪਨੀ ਨੇ ਆਪਣੇ ਪੈਕਟ ਦੇ ਉੱਤੇ ਫੋਟੋ ਲਾ ਲਈ ਹੋਵੇ ਹਰਮੰਦਰ ਸਾਹਿਬ ਦੀ, ਚਾਹੇ ਮੈਕਡੋਨਲਡ ਕੰਪਨੀ ਨੇ ਆਪਣੇ ਉੱਤੇ ਹਰਮੰਦਰ ਸਾਹਿਬ ਦੀ ਲੋਗੋ ਦੇ ਉੱਤੇ ਫੋਟੋ ਨਾਲ ਵਰਤੋਂ ਕਰ ਲਈ ਹੋਵੇ, ਕੀ ਤੁਸੀਂ ਉਹਨਾਂ ਮਸਲਿਆਂ ਦੇ ਵਿੱਚ ਪੁਲਿਸ ਨੂੰ ਨਹੀਂ ਲਿਖਦੇ? ਕੀ ਅੰਦਰ ਕਿਸੇ ਬੱਚੀ ਨੇ ਰੀਲ ਬਣਾ ਲਈ ਹੋਵੇ, ਆਪਾਂ ਉਹਦਾ ਵੀ ਤੇ ਪਰਚਾ ਦਰਜ ਕਰਾਉਣ ਲਈ ਪੁਲਿਸ ਦੇ ਕੋਲ ਹੀ ਜਾਂਦੇ ਆ। ਗੁਰੂ ਘਰ 'ਚ ਇੱਕ ਨਹੀਂ, ਦੋ ਨਹੀਂ, 328 ਸਰੂਪ ਜਿਹੜੇ ਗੁਰੂ ਮਹਾਰਾਜ ਦੇ ਚੋਰੀ ਹੋਏ ਆ, ਜਿਹੜੇ ਗਾਇਬ ਹੋਏ ਆ, ਜਿਨ੍ਹਾਂ ਨੂੰ ਤੁਸੀਂ ਪੈਸੇ ਦੀ ਹੇਰਾਫੇਰੀ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਵੀ ਪਰਚਾ ਕਿਉਂ ਦਿੱਤਾ ਗਿਆ, 328 ਸਰੂਪ ਜਿਹੜੇ ਗਾਇਬ ਆ। ਗੁਰੂ ਮਹਾਰਾਜ ਨੂੰ ਲਿਵਿੰਗ ਗੁਰੂ ਮੰਨਿਆ ਗਿਆ ਦੁਨੀਆ ਦੇ ਵਿੱਚ, ਜੀਂਦੇ ਜਾਗਦੇ ਗੁਰੂ ਮੰਨਿਆ ਗਿਆ ਉਹਨਾਂ ਨੂੰ, ਤੇ 328 ਜਿਹੜੇ ਸਰੂਪ ਮਹਾਰਾਜ ਦੇ ਗਾਇਬ ਨੇ ਔਰ ਤੁਸੀਂ ਉਹਦੇ ਉੱਤੇ ਇਤਰਾਜ਼ ਕਰਦੇ ਹੋ ਵੀ ਪਰਚਾ ਕਿਉਂ ਦਰਜ ਕੀਤਾ ਗਿਆ ਵਾ। ਗੁਰੂ ਮਹਾਰਾਜ ਦੇ ਸਰੂਪਾਂ ਦੇ ਨਾਲ ਜੇ ਧਾਰਮਿਕ ਕੁਤਾਹੀ ਹੋਈ ਹੁੰਦੀ ਤੇ ਤੁਸੀਂ ਬੇਸ਼ੱਕ ਪੰਜਾਬ ਸਰਕਾਰ ਨੂੰ, ਸਿੱਖ ਸੰਗਤ ਨੂੰ ਜਾਂ ਸਾਡੇ ਵਰਗੇ ਬੋਲਣ ਵਾਲਿਆਂ ਨੂੰ ਕਹਿੰਦੇ, ਪੰਜਾਬ ਪੁਲਿਸ ਨੂੰ ਕਹਿੰਦੇ ਕਿ ਤੁਸੀਂ ਇਹਦੇ ਵਿੱਚ ਦਖਲ ਨਾ ਦਿਓ, ਇਹਦੇ ਵਿੱਚ ਕੋਈ ਧਾਰਮਿਕ ਕੁਤਾਹੀ ਨਹੀਂ ਹੋਈ। ਚੋਰੀ ਜਾਂ ਪੈਸੇ ਦੀ ਹੇਰਾਫੇਰੀ ਦੀ ਜਿਹੜੀ ਤਫਤੀਸ਼ ਆ, ਉਹ ਤੁਸੀਂ ਕਿਵੇਂ ਕਰ ਸਕਦੇ ਹੋ? ਕਿਹੜੀ FBI agency ਆਪਣੇ ਕੋਲ, ਕਿਹੜੀ CIA agency ਆਪਣੇ ਕੋਲ ਕਿ ਆਪਾਂ ਸਾਰਾ ਸਿਸਟਮ ਆਪਣੇ ਕੋਲ ਹੀ, ਆਪਾਂ ਜਾਂਚ ਆਪੇ ਹੀ ਕਰ ਲਵਾਂਗੇ? ਫਿਰ ਤੇ ਆਪਾਂ ਨੂੰ ਚਾਹੀਦਾ ਵਾ ਕਿ ਜਿੱਦਾਂ IPC ਇੱਕ ਦੇਸ਼ ਦੀ ਇੰਡੀਅਨ ਪੀਨਲ ਕੋਡ ਆ, ਉਸੇ ਤਰਜ਼ ਦੇ ਉੱਤੇ SGPC ਦਾ ਇੱਕ ਵਿੰਗ ਬਣ ਜਾਵੇ। ਸ਼੍ਰੋਮਣੀ ਗੁਰਦੁਆਰਾ ਜਿਹੜਾ ਉਹ ਪੀਨਲ ਕੋਡ ਆ, ਉਹਨੂੰ ਬਣਾ ਲਓ, ਪੁਲਿਸ ਵਿੰਗ ਵੀ ਤੁਹਾਡਾ ਆਪਣਾ ਬਣ ਜਾਵੇ, ਜੇਲ੍ਹ ਵੀ ਤੁਹਾਡੀ ਆਪਣੀ ਬਣ ਜਾਵੇ, ਤੇ ਸਾਰੇ ਫੈਸਲੇ ਤੁਸੀਂ ਖੁਦ ਹੀ ਕਰਨੇ ਆ, ਆਪੇ ਹੀ ਪਰਚੇ ਦੇ ਦਿਓ, ਆਪੇ ਹੀ ਸਜ਼ਾਵਾਂ ਸੁਣਾ ਦਿਓ, ਆਪੇ ਜਿਹਨੂੰ ਬਰੀ ਕਰਨਾ ਵਾ ਕਰ ਦਿਓ। ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਹੜੀ ਚੋਰੀ ਉਹਦਾ ਮਸਲਾ ਤੁਸੀਂ ਕਿਵੇਂ ਹੱਲ ਕਰ ਸਕਦੇ ਹੋ? ਉਹਦੀ ਤਫਤੀਸ਼ ਤੁਸੀਂ ਕਿਵੇਂ ਕਰ ਸਕਦੇ ਹੋ? ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਧਾਮੀ ਸਾਹਿਬ ਤੁਹਾਨੂੰ ਕਿ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਵਾ, ਕੀ ਤੁਸੀਂ ਇਹਨੂੰ ਕਹਿੰਦੇ ਹੋ ਵੀ ਗਲਤ ਪਰਚਾ ਦਰਜ ਕੀਤਾ ਗਿਆ ਵਾ? ਜੇ SGPC ਦੇ ਮੁਲਾਜ਼ਮ ਹਦੂਦ ਦੇ ਅੰਦਰ ਆਪਸ ਦੇ ਵਿੱਚ ਜੇ ਝਗੜਾ ਕਰ ਲੈਣ, ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਇੱਕ ਦੂਜੇ ਨੂੰ ਪਹੁੰਚਾ ਦਿੰਦੇ ਹੋ, ਤੇ ਕੀ ਤੁਸੀਂ ਪੁਲਿਸ ਨੂੰ ਇਹ ਕਹਿ ਕੇ ਕਾਰਵਾਈ ਨਹੀਂ ਕਰਨ ਦਿਓਗੇ ਵੀ ਸਾਡਾ ਅੰਦਰੂਨੀ ਮਸਲਾ ਵਾ, ਸਾਡੀ ਹਦੂਦ ਦੇ ਅੰਦਰ ਦਾ ਮਸਲਾ ਵਾ ਜਾਂ ਸਾਡੇ ਆਪਸ ਦੇ ਲੋਕਾਂ ਦਾ ਮਸਲਾ ਵਾ? ਕੀ ਇਹ ਪੋਸੀਬਲ ਆ? ਫਿਰ ਤੁਸੀਂ ਅੱਜ ਲੰਬਾ ਚੌੜਾ ਜ਼ਿਕਰ ਕੀਤਾ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਕਿਹਾ ਕਿ ਅਸੀਂ ਮਤਾ ਨੰਬਰ ਜਿਹੜਾ 493 ਆ, 5/9/20 ਨੂੰ ਜਿਹੜਾ ਪਾਇਆ ਸੀਗਾ, ਉਹ ਤਾਂ ਪਾਇਆ ਕਿ ਸਾਨੂੰ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਪੱਤਰ ਲਿਖੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ SGPC ਨੇ ਆਪਣੇ ਮਸਲਿਆਂ ਵਿੱਚ ਕਦੇ ਵੀ ਪੁਲਿਸ ਨੂੰ ਆਉਣ ਦੀ ਆਗਿਆ ਨਹੀਂ ਦਿੱਤੀ। ਇਹ ਮਸਲਾ ਵੀ ਜਿਹੜਾ ਧਾਰਮਿਕ ਅਤੇ ਪੰਥਕ ਰਵਾਇਤਾਂ ਦੇ ਅਨੁਸਾਰ ਸੁਲਝਾਇਆ ਜਾਵੇ। ਹੁਣ ਮੈਂ ਤੁਹਾਨੂੰ ਮਤਾ ਵਿਖਾਉਣ ਲੱਗਾ।
ਵੀ ਆਹ ਮਤਾ ਨੰਬਰ ਆ ਜਿਹੜਾ 493 ਆ, 5/9 ਜਿਹੜਾ 2020 ਨੂੰ ਪਾਇਆ ਗਿਆ। ਇਹ ਵੱਖ-ਵੱਖ ਜਥੇਬੰਦੀਆਂ ਨੇ ਨਹੀਂ, ਇਹ ਸਾਰ ਤਰਲੋਚਨ ਸਿੰਘ ਸਾਬਕਾ ਐਮਪੀ ਜਿਹੜੇ ਰਹੇ ਆ ਔਰ ਚੇਅਰਮੈਨ ਰਹੇ ਆ ਘੱਟ ਗਿਣਤੀਆਂ ਦੇ, ਜਿਨ੍ਹਾਂ ਬਾਰੇ ਜੱਗ ਜ਼ਾਹਰ ਆ ਵੀ ਉਹ ਸਵਰਗਵਾਸੀ ਸਾਰ ਪ੍ਰਕਾਸ਼ ਸਿੰਘ ਬਾਦਲ ਦੇ ਤੇ ਓਮ ਪ੍ਰਕਾਸ਼ ਚੌਟਾਲਾ ਦੇ ਜਿਹੜੇ ਉਹ ਬੈਸਟ ਫਰੈਂਡ ਸੀਗੇ, ਪੱਕੇ ਉਹ ਦੋਸਤ ਸੀਗੇ, ਉਹਨਾਂ ਦਾ ਹਵਾਲਾ ਦੇ ਕੇ ਇਹ ਮਤਾ ਪਾਇਆ ਗਿਆ ਕਿ ਉਹਨਾਂ ਨੇ ਸਾਨੂੰ ਲਿਖਿਆ ਵੀ ਇਹਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਣੀ ਚਾਹੀਦੀ। ਪਰ ਉਸ ਤੋਂ ਠੀਕ ਇੱਕ ਹਫ਼ਤਾ ਪਹਿਲਾਂ, ਮਹਿਜ 7 ਦਿਨ ਪਹਿਲਾਂ ਆ ਇੱਕ ਮਤਾ ਨੰਬਰ ਆ 466, 27/8/20 ਨੂੰ। ਇਹ ਪੂਰੀ ਡਿਟੇਲ ਇਹਦੇ ਬਾਰੇ ਤੁਸੀਂ ਸਿਰਫ ਇੰਨਾ ਹੀ ਦੱਸਿਆ ਵੀ ਆਹ ਮਤਾ ਪਾਇਆ ਸੀਗਾ, ਇਹਦੀ ਪੂਰੀ ਡਿਟੇਲ ਤੇ ਤੁਸੀਂ ਦਿੱਤੀ ਨਹੀਂ। ਉਹ ਮੈਂ ਤੁਹਾਨੂੰ ਦੱਸਣ ਲੱਗਾ ਵਾਂ, ਜਿਸ ਦੇ ਵਿੱਚ ਸਪਸ਼ਟ ਲਿਖਿਆ ਗਿਆ ਕਿ 24/8/20 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਪੱਤਰ ਨੰਬਰ ਆ ਜਿਹੜਾ 20/140, ਪੰਜ ਸਿੰਘ ਸਾਹਿਬਾਨ ਦੇ ਜਿਹਦੇ ਵਿੱਚ ਆਦੇਸ਼ ਆ, ਉਹਦੇ ਅਨੁਸਾਰ ਇੱਕ ਰਿਪੋਰਟ ਸਾਡੇ ਕੋਲ ਭੇਜੀ ਗਈ ਐਸਜੀਪੀਸੀ ਕੋਲ, ਜਿਸ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਰ ਈਸ਼ਰ ਸਿੰਘ ਐਡਵੋਕੇਟ ਦੀ ਅਗਵਾਈ ਵਾਲੀ ਇੱਕ ਕਮੇਟੀ ਬਣਾਈ ਸੀ, ਜਿਹਦੀ ਜਾਂਚ ਕਮਿਸ਼ਨ ਨੇ, ਜਿਹੜਾ ਜਾਂਚ ਕਮਿਸ਼ਨ ਬਿਠਾਇਆ ਸੀਗਾ, ਉਹਦੀ ਰਿਪੋਰਟ ਦੇ ਅਨੁਸਾਰ ਇਹ ਦੱਸਿਆ ਗਿਆ ਕਿ ਸ਼੍ਰੋਮਣੀ ਕਮੇਟੀ ਵਿਭਾਗਾਂ ਵਿੱਚ ਕੰਮ ਕਰਦੇ ਅਧਿਕਾਰੀਆਂ, ਕਰਮਚਾਰੀਆਂ ਦੀ ਨਿੱਜੀ ਲਾਲਸਾ, ਬੇਈਮਾਨੀ, ਮਿਲੀ ਭੁਗਤ ਕਰਕੇ ਐਸਜੀਪੀਸੀ ਤੇ ਸਿੱਖ ਕੌਮ ਦੀ ਬਹੁਤ ਜ਼ਿਆਦੀ ਜਿਹੜੀ ਉਹ ਨਮੋਸ਼ੀ ਹੋਈ ਆ। ਇਹਨਾਂ ਡਿਊਟੀ ਦੇ ਵਿੱਚ ਕੁਤਾਹੀਆਂ ਵਰਤਦਿਆਂ, ਆਪਣੇ ਕੰਮ ਦੇ ਵਿੱਚ ਕੁਤਾਹੀਆਂ ਵਰਤਦਿਆਂ ਅਮਾਨਤ ਦੇ ਵਿੱਚ ਖਿਆਨਤ ਹੀ ਨਹੀਂ ਕੀਤੀ, ਜਿਸ ਨੂੰ ਕਿਸੇ ਇਹਨਾਂ ਅਮਾਨਤ ਦੇ ਵਿੱਚ ਖਿਆਨਤ ਕੀਤੀ ਆ, ਇਹਨੂੰ ਕਿਸੇ ਤਰੀਕੇ ਵੀ ਜਿਹੜਾ ਉਹ ਮਾਫ ਨਹੀਂ ਕੀਤਾ ਜਾ ਸਕਦਾ। ਇਸ ਰਿਪੋਰਟ ਦੇ ਵਿੱਚ 11 ਨਾਮ ਦਿੱਤੇ ਗਏ ਆ, ਜਿਨ੍ਹਾਂ ਦੇ ਵਿੱਚੋਂ ਛੇ ਦੇ ਉੱਤੇ ਜਿਹੜੀ ਵਿਭਾਗੀ ਕਾਰਵਾਈ ਕਰਨ ਦਾ ਕਿਹਾ ਵਾ ਤੇ ਪੰਜ ਬੰਦਿਆਂ ਦੇ ਉੱਤੇ ਜਿਹੜਾ ਉਹ ਫੌਜਦਾਰੀ ਕੇਸ ਕਰਨ ਦਾ ਕਿਹਾ, ਜਿਹਦੇ ਉੱਤੇ ਪਰਚਾ ਦਰਜ ਹੋਣਾ ਸੀਗਾ। ਫੌਜਦਾਰੀ ਕੇਸ ਦਾ ਮਤਲਬ ਇਹ ਆ ਵੀ ਪਰਚੇ ਦਰਜ ਕਰਾਉਣੇ ਸੀਗੇ। ਉਹਦੇ ਵਿੱਚ ਸਤਿੰਦਰ ਸਿੰਘ ਕੋਹਲੀ, ਇਹ ਵੀ ਪ੍ਰਵਾਨ ਕੀਤਾ ਗਿਆ ਇਸ ਮਤੇ ਦੇ ਵਿੱਚ ਕਿ ਸਤਿੰਦਰ ਸਿੰਘ ਕੋਹਲੀ ਜਿਹੜਾ ਸੀਏ ਆ, ਜਿਹੜਾ ਚਾਰਟਰਡ ਅਕਾਊਂਟੈਂਟ ਆ, ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਸੇਵਾਵਾਂ ਜਿਹੜਾ ਦਿੰਦਾ ਵਾ ਉਹਨੂੰ, ਉਹ ਸੇਵਾਵਾਂ ਤੁਰੰਤ ਜਿਹੜੀਆਂ ਖਤਮ ਕੀਤੀਆਂ ਜਾਂਦੀਆਂ ਵਾ। ਇਹ ਸੀਏ ਬਾਰੇ ਵੀ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਵਾਂ ਕਿ ਕਰੋੜ ਸਵਾ ਕਰੋੜ ਰੁਪਈਆ ਸਾਲ ਦਾ ਉਹਦੀ ਤਨਖਾਹ ਸੀਗੀ, 10-12 ਲੱਖ ਰੁਪਈਆ ਮਹੀਨਾ ਉਹ ਗੁਰੂ ਘਰ ਤੋਂ ਜਿਹੜਾ ਸੀਏ ਲੈਂਦਾ ਰਿਹਾ ਵਾ ਸੰਗਤ ਦਾ ਪੈਸਾ। ਇੱਥੇ ਇੱਕ ਸਵਾਲ ਇਹ ਵੀ ਖੜ੍ਹਾ ਹੁੰਦਾ ਕਿ ਇੱਥੇ ਸਾਡੇ ਨਾਲ ਹੀ ਡੇਰਾ ਹੈ, ਰਾਧਾ ਸੁਆਮੀ ਜਿਹੜਾ ਡੇਰਾ ਹੈ, ਉੱਥੇ ਜਾ ਕੇ ਤੁਸੀਂ ਵੇਖੋ ਨਾ, ਕਰੋੜਾਂ ਰੁਪਈਆਂ ਦਾ ਪੈਕੇਜ ਛੱਡ ਕੇ ਦੁਨੀਆ ਭਰ ਚੋਂ ਲੋਕ ਉੱਥੇ ਇੰਜੀਨੀਅਰ, ਸੀਏ, ਉਹ ਮੁਫਤ ਦੇ ਵਿੱਚ ਸੇਵਾਵਾਂ ਨਿਭਾਉਣ ਆਉਂਦੇ ਆ ਉਸ ਡੇਰੇ ਦੇ ਵਿੱਚ। ਤੇ ਐਸਜੀਪੀਸੀ ਦੇ ਵਿੱਚ ਇਹੋ ਜਿਹੀਆਂ ਸੇਵਾਵਾਂ ਕਿਉਂ ਨਹੀਂ ਲਈਆਂ ਜਾ ਸਕਦੀਆਂ? ਲੋਕ ਨੌਜਵਾਨ ਤੱਕ ਆਪਣੀ, ਮਤਲਬ ਵੀ 50 ਸਾਲ ਤੋਂ ਥੱਲੇ ਜਿਹੜੇ ਰਿਟਾਇਰ ਵੀ ਨਹੀਂ ਹੋਏ ਹੁੰਦੇ, ਉਹ ਵੀ ਆਪਣੇ ਪੈਕੇਜ ਛੱਡ ਕੇ ਡੇਰੇ ਨੂੰ ਸਮਰਪਿਤ ਹੋ ਜਾਂਦੇ ਆ। ਤੇ ਸਾਡੀ ਸੰਸਥਾ ਤੇ ਏਡੀ ਵੱਡੀ ਆ, ਇੱਥੇ ਤੁਹਾਨੂੰ ਇਹੋ ਜਿਹੇ ਲੋਕ ਲੱਭਦੇ ਹੀ ਨਹੀਂ। ਫਿਰ ਸਵਾ ਜਿਹੜਾ ਕਰੋੜ ਰੁਪਈਆ ਸਾਲ ਦਾ ਕੀ ਦੇਣ ਦੀ ਲੋੜ ਸੀਗੀ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ, ਇੱਕ ਬੜਾ ਵੱਡਾ ਧੱਬਾ ਵਾ ਵੀ ਸ਼੍ਰੋਮਣੀ ਕਮੇਟੀ ਕੋਲ, ਸਾਡੇ ਕੋਲ ਇਹੋ ਜਿਹੇ ਕੋਈ ਬੰਦੇ ਹੀ ਨਹੀਂ ਹੈਗੇ ਕਿ ਜਿਹੜੇ ਮੁਫਤ ਸੇਵਾਵਾਂ ਦੇ ਸਕਣ। ਇਸ ਤੋਂ ਬਾਅਦ ਜਦੋਂ ਇਹ ਮਤਾ ਪਾਸ ਹੁੰਦਾ, ਜਦੋਂ ਇਹਦੇ ਵਿੱਚ ਦੋਸ਼ੀ ਠਹਿਰਾਏ ਜਾਂਦੇ ਆ, ਇਸ ਤੋਂ ਤੁਰੰਤ ਬਾਅਦ ਸਾਰ ਗੋਬਿੰਦ ਸਿੰਘ ਲੌਂਗੋਵਾਲ, ਜਿਹੜੇ ਤੁਹਾਡੇ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ, ਉਹ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹਨਾਂ ਦੇ ਸੱਜੇ ਖੱਬੇ ਕੌਣ ਬੈਠਾ ਹੁੰਦਾ, ਤੁਹਾਨੂੰ ਮੈਂ ਵੀਡੀਓ ਦੇ ਵਿੱਚ ਨਾਲ ਹੀ ਵਿਖਾ ਦੇਣਾ ਵਾ। ਨਾਲ ਦੇ ਪਾਸੇ ਬੈਠੇ ਹੁੰਦੇ ਸਾਰ ਰਜਿੰਦਰ ਸਿੰਘ ਮਹਿਤਾ, ਜਿਹੜੇ ਹੁਣ 3 ਕੁ ਦਿਨ ਪਹਿਲਾਂ ਇਹ ਵੀ ਪ੍ਰੈਸ ਕਾਨਫਰੰਸ ਕਰਦੇ ਸੀਗੇ ਕਿ ਕਾਰਵਾਈ ਨਹੀਂ ਹੋਣੀ ਚਾਹੀਦੀ, ਤੇ ਖੱਬੇ ਪਾਸੇ ਬੈਠੇ ਹੁੰਦੇ ਇੱਕ ਪਾਸੇ ਸਾਰ ਹਰਜਿੰਦਰ ਸਿੰਘ ਧਾਮੀ। ਤੁਸੀਂ ਉਦੋਂ ਪਤਾ ਨਹੀਂ, ਮਤਲਬ ਮੈਂ ਭੁੱਲ ਗਿਆ ਵੀ ਕਿਹੜੇ ਅਹੁਦੇ ਦੇ ਉੱਤੇ ਸੀਗੇ, ਤੁਸੀਂ ਦੋਵੇਂ ਉਹਨਾਂ ਦੇ ਨਾਲ ਬੈਠੇ ਸੀਗੇ ਤੇ ਤੁਹਾਡੀ ਨਾਲ ਧਾਮੀ ਸਾਹਿਬ ਜ਼ਿੰਮੇਵਾਰੀ ਇਹ ਬਣਦੀ ਆ ਵੀ ਕਿੰਨਾ ਕਿੰਨਾ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਆ, ਕਿੰਨਾ ਕਿੰਨਾ ਲੋਕਾਂ ਦੇ ਉੱਤੇ ਵਿਭਾਗੀ ਕਾਰਵਾਈ ਹੋਣੀ ਆ, ਇਹ ਤੁਸੀਂ ਤੈਅ ਕਰੋਗੇ। ਤੁਹਾਡੀ ਡਿਊਟੀ ਲਾਈ ਗਈ ਸੀ ਔਰ ਪਰਚਾ ਦਰਜ ਕਰਾਉਣ ਦੇ ਬਜਾਏ ਤੁਸੀਂ ਆਹ ਡਿਊਟੀ ਨਿਭਾ ਰਹੇ ਹੋ। ਤੁਸੀਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ, ਜਿਹੜੀ ਤੁਹਾਡੀ ਉਸ ਵੇਲੇ ਦੇ ਪ੍ਰਧਾਨ ਨੇ ਡਿਊਟੀ ਲਾਈ ਸੀ, ਤੇ ਤੁਸੀਂ ਆਹ ਸਵਾਲ ਖੜ੍ਹੇ ਕਰ ਰਹੇ ਹੋ ਵੀ ਪਰਚਾ ਕਿਉਂ ਦਰਜ ਕੀਤਾ ਗਿਆ। ਹੁਣ ਸਵਾਲ ਇਹ ਹੈ ਧਾਮੀ ਸਾਹਿਬ ਕਿ ਪੰਜ ਸਿੰਘ ਸਾਹਿਬਾਨ ਦਾ ਫੈਸਲਾ, ਇੱਕ ਪੰਜ ਸਿੰਘ ਸਾਹਿਬਾਨ ਦੇ ਫੈਸਲੇ ਦੇ ਉੱਤੇ ਸਾਰ ਤਰਲੋਚਨ ਸਿੰਘ ਹੋਣਾਂ ਦੀ ਚਿੱਠੀ ਜਿਹੜੀ ਉਹ ਭਾਰੀ ਹੋ ਗਈ। ਕੀ ਸਾਰ ਤਰਲੋਚਨ ਸਿੰਘ ਪੰਜ ਸਿੰਘ ਸਾਹਿਬਾਨਾਂ ਤੋਂ ਉੱਪਰ ਹੋ ਗਏ? ਤੇ ਜੇ ਸਾਰ ਤਰਲੋਚਨ ਸਿੰਘ ਹੋਣਾਂ ਤੇ ਹੋਰ ਸਿੱਖ ਵਿਦਵਾਨਾਂ ਨੇ ਚਿੱਠੀਆਂ ਲਿਖੀਆਂ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂ ਨਹੀਂ ਲਿਖੀਆਂ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਉਂ ਨਹੀਂ ਲਿਖੀਆਂ? ਉਹ ਅਕਾਲ ਤਖਤ ਸਾਹਿਬ ਨੂੰ ਛੱਡ ਕੇ ਸਿੱਧੀਆਂ ਐਸਜੀਪੀਸੀ ਨੂੰ ਕਿਉਂ ਲਿਖੀਆਂ ਗਈਆਂ? ਜਦੋਂ ਕਿ ਇਹ ਫੈਸਲਾ ਜਿਹੜਾ ਵਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਉਹਨਾਂ ਤੋਂ ਬਾਅਦ ਆਇਆ, ਜਿਹੜਾ ਤੁਸੀਂ ਫੈਸਲਾ ਕੀਤਾ ਵੀ ਪਰਚਾ ਨਹੀਂ ਦਰਜ ਹੋਣਾ ਚਾਹੀਦਾ, ਇਹਨਾਂ ਦੀ ਚਿੱਠੀ ਐਡੀ ਹਾਵੀ ਹੋ ਗਈ ਵੀ ਪੰਜ ਸਿੰਘ ਸਾਹਿਬਾਨ ਹੀ ਆਪਾਂ ਉਹਨਾਂ ਦੇ ਥੱਲੇ ਲਾ ਕੇ ਰੱਖ ਦਿੱਤੇ। ਨਾਲੇ ਇੱਕ ਹਫ਼ਤੇ ਦੇ ਵਿੱਚ, ਇੱਕ ਹਫ਼ਤੇ 'ਚ ਫੈਸਲਾ ਬਦਲਿਆ ਗਿਆ। ਇੱਕ ਹਫ਼ਤੇ ਦੇ ਵਿੱਚ ਆ ਦੋਵੇਂ ਮੈਂ ਨਾਲ ਥੱਲੇ ਪਾ ਵੀ ਦਊਂਗਾ ਜਿਹੜੇ ਆ ਮਤੇ ਆ। ਇੱਕ ਹਫ਼ਤੇ ਦੇ ਵਿੱਚ ਫੈਸਲਾ ਬਦਲਣਾ, ਐਡੀ ਕੀ ਮਜਬੂਰੀ ਬਣ ਗਈ ਸੀ ਕਿ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਹੀ ਬਦਲ ਦਿੱਤਾ? ਕੀ ਇਹਦੇ ਵਿੱਚ ਕੋਈ ਵੱਡੇ ਲੋਕ ਆ ਰਹੇ ਸੀ ਜਿਨ੍ਹਾਂ ਨੂੰ ਆਪਾਂ ਬਚਾਉਣ ਦੀ ਕੋਸ਼ਿਸ਼ ਕੀਤੀ? ਕੀ ਉਹਨਾਂ ਤੱਕ ਅੱਗ ਜਿਹੜੀ ਪਹੁੰਚਣੀ ਸੀ, ਉਹਨਾਂ ਤੱਕ ਇਹ ਸੇਕ ਪਹੁੰਚਣਾ ਸੀਗਾ? ਇਹ ਮੈਨੂੰ ਪਤਾ ਤੇ ਲੱਗੇ, ਸੰਗਤ ਜਾਣਨਾ ਚਾਹੁੰਦੀ ਆ ਵੀ ਇਹ ਫੈਸਲਾ ਬਦਲ ਕਿਉਂ ਦਿੱਤਾ ਗਿਆ ਸੀ। ਆਪਾਂ ਬਾਰ-ਬਾਰ ਇਹ ਦੁਹਰਾਉਂਦੇ ਆ ਵੀ ਪੁਲਿਸ ਜਿਹੜਾ ਇਸ ਕੰਮ ਦੇ ਵਿੱਚ ਦਖਲ ਨਹੀਂ ਦੇ ਸਕਦੀ। ਹੁਣ ਮੈਂ ਅਕਾਲ ਤਖਤ ਸਾਹਿਬ ਤੋਂ ਵੀ ਇਹੋ ਹੁਕਮ ਫਰਮਾਨ ਜਾਰੀ ਹੁੰਦਾ ਕਿ ਸਰਕਾਰ ਤੇ ਪੁਲਿਸ ਇਹਨਾਂ ਮਸਲਿਆਂ ਦੇ ਵਿੱਚ ਦਖਲ ਨਹੀਂ ਦੇ ਸਕਦੀ। ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ 2002 ਦੇ ਵਿੱਚ ਆਪਾਂ ਪਹਿਲੇ ਫੈਸਲੇ ਕਿਉਂ ਭੁੱਲ ਜਾਂਦੇ ਆ, ਨਵੇਂ ਫੈਸਲੇ ਆਪਣੇ ਅਨੁਸਾਰ ਕਿਉਂ ਸੁਣਾਉਣੇ ਸ਼ੁਰੂ ਕਰ ਦਿੰਦੇ ਆ? ਆਪਾਂ ਇਹ ਕਿਉਂ ਭੁੱਲ ਗਏ ਕਿ 2002 ਦੇ ਵਿੱਚ ਇੱਕ ਧਨਵੰਤ ਸਿੰਘ ਨਾਮੀ ਵਿਅਕਤੀ ਨੂੰ ਅਕਾਲ ਤਖਤ ਸਾਹਿਬ ਤੋਂ ਕਿਸੇ ਔਰਤ ਦੇ ਨਾਲ ਅਨੈਤਿਕ ਸੰਬੰਧ ਬਣਾਉਣ ਦੇ ਮਸਲੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਰੀ ਕਰ ਦਿੱਤਾ ਗਿਆ ਸੀਗਾ, ਦੋਸ਼ ਮੁਕਤ ਕਰ ਦਿੱਤਾ ਗਿਆ ਸੀਗਾ, ਪਰ ਅਦਾਲਤ ਨੇ ਉਹਨਾਂ ਨੂੰ ਉਸ ਫੈਸਲੇ ਦੇ ਵਿੱਚ ਸਜ਼ਾ ਸੁਣਾ ਦਿੱਤੀ ਸੀ ਤੇ ਅਕਾਲ ਤਖਤ ਸਾਹਿਬ ਤੋਂ ਇੱਕ ਫੈਸਲਾ ਆਇਆ ਸੀਗਾ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਣ ਵਾਲੇ ਕਿਸੇ ਵੀ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਵਿਚਾਰਿਆ ਜਾਊਗਾ। ਆਪਾਂ ਇਹ ਫੈਸਲਾ ਕਿਉਂ ਭੁੱਲ ਗਏ? ਪਰਸੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਗਿਆਨੀ ਹਰਪ੍ਰੀਤ ਹੋਣਾਂ ਦੀ ਇੱਕ ਵੀਡੀਓ ਸੁਣਾਉਂਦੇ ਸੀਗੇ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਇਹ ਕਹਿ ਰਹੇ ਆ, ਜਦੋਂ ਜਥੇਦਾਰ ਸੀਗੇ, ਜਦੋਂ ਬਾਦਲਾਂ ਦੇ ਕਹਿਣੇ ਦੇ ਵਿੱਚ ਸੀਗੇ, ਕਿ ਸਰਕਾਰ ਇਸ ਮਸਲੇ ਦੇ ਉੱਤੇ ਦਖਲ ਨਹੀਂ ਦੇ ਸਕਦੀ। ਗਿਆਨੀ ਜੀ ਦੀ ਆਹ ਵੀਡੀਓ ਤੇ ਤੁਸੀਂ ਵਿਖਾ ਦਿੱਤੀ ਜਥੇਦਾਰ ਸਾਹਿਬ, ਆ ਇੱਕ ਵੀਡੀਓ ਮੈਂ ਲੱਗਾ ਨਾਲ ਉਹਨਾਂ ਦੀ ਲਾਉਣ। ਇਹ ਵੀਡੀਓ ਕਿਉਂ ਨਹੀਂ ਦਿਖਾਉਂਦੇ ਕਿ ਜਦੋਂ ਜਥੇਦਾਰ ਸਾਹਿਬ ਨੇ ਰਿਪੋਰਟ ਪੇਸ਼ ਕੀਤੀ ਸੀ, ਜੋਗਿੰਦਰ ਪੜਿਆਲ ਜਿਹੜੇ ਮਸ਼ਹੂਰ ਪੱਤਰਕਾਰ ਨੇ ABP ਸਾਂਝਾ ਦੇ, ਉਹਨਾਂ ਦੇ ਨਾਲ ਇੰਟਰਵਿਊ ਕਰਦਿਆਂ ਗਿਆਨੀ ਹਰਪ੍ਰੀਤ ਹੋਣਾਂ ਕਿਹਾ ਸੀਗਾ ਕਿ ਜੇ ਇਹਨਾਂ ਦੋਸ਼ੀਆਂ ਨੂੰ ਮੈਂ ਸਜ਼ਾਵਾਂ ਨਾ ਦਵਾ ਸਕਿਆ ਤੇ ਮੈਂ ਸਾਰਾ ਕੁਝ ਜਿਹੜਾ ਉਹ ਛੱਡ ਕੇ ਲਾਂਭੇ ਹੋ ਜਾਊਂਗਾ। ਪਰ ਉਸ ਤੋਂ 4 ਸਾਲ ਬਾਅਦ ਵੀ ਗਿਆਨੀ ਜੀ ਨੇ ਛੱਡਿਆ ਕੁਝ ਨਹੀਂ, ਉਹ ਸਹੂਲਤਾਂ ਲੈਂਦੇ ਰਹੇ, ਪਰ ਜਦੋਂ ਬਾਦਲਾਂ ਨਾਲ ਵਿਗੜੀ ਉਹਨਾਂ ਆਪੇ ਹੀ ਛੁਡਾ ਦਿੱਤਾ, ਛੱਡਿਆ ਤੇ ਆਪਾਂ ਹੈ ਹੀ ਨਹੀਂ। ਆਪਾਂ ਇਹ ਵੀਡੀਓ ਨਾਲ ਕਿਉਂ ਨਹੀਂ ਸੁਣਾਉਂਦੇ? ਸੰਗਤ ਨੂੰ ਮੈਂ ਲਾ ਕੇ ਸੁਣਾ ਦਿੰਨਾ।
ਸੱਚ ਸਾਹਮਣੇ ਲਿਆਵਾਂਗੇ, ਲੇਕਿਨ ਜਿਹੜੇ ਵੀ ਬੰਦੇ ਉਸ ਵਿੱਚ ਅਸੀਂ ਦੋਸ਼ੀ ਪਾਤੇ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਜਿਹੜੇ ਤੁਸੀਂ ਬੰਦਿਆਂ ਨੂੰ ਦੋਸ਼ੀ ਸਾਬਤ ਕਰੋਗੇ, ਉਹਨਾਂ ਨੂੰ ਸਜ਼ਾਵਾਂ ਮੈਂ ਦਵਾਵਾਂਗਾ, ਜਾਂ ਮੈਂ ਦਵਾਵਾਂਗਾ ਜਾਂ ਮੈਂ ਜਾਵਾਂਗਾ। ਤੇ
ਮੈਂ ਜਾਵਾਂਗਾ ਮਤਲਬ?
ਜੇ ਨਹੀਂ, ਮਤਲਬ ਜ਼ਿੰਮੇਵਾਰੀ ਮੁਕਤ ਕਰ ਲਾਂਗੇ ਜੇ ਤੁਸੀਂ ਜਿਨ੍ਹਾਂ ਨੂੰ ਦੋਸ਼ੀ ਪਾਤਾ ਜੇ ਉਹ।
ਜੇ ਇਹ ਨਹੀਂ ਹੋਇਆ ਤੇ ਫਿਰ ਮੈਂ ਛੱਡ ਦਾਂਗਾ।
ਤੁਸੀਂ ਇਹਨੂੰ ਗੁਰਮਤਿ ਮਰਿਆਦਾ ਦਾ ਜਿਹੜਾ ਮਸਲਾ ਦੱਸ ਰਹੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਹੈਰਾਨਗੀ ਦੀ ਗੱਲ ਆ ਯਾਰ, ਇਹਦੇ ਵਿੱਚ ਗੁਰਮਤਿ ਮਰਿਆਦਾ ਕਿੱਥੋਂ ਆ ਗਈ? ਅਮਾਨਤ 'ਚ ਖਿਆਨਤ, ਕੀ ਇਹ ਗੁਰਮਤਿ ਮਰਿਆਦਾ ਵਾ? ਕਿਸੇ ਕੰਮ ਦੇ ਵਿੱਚ ਚੋਰੀ, ਇਹ ਗੁਰਮਤਿ ਮਰਿਆਦਾ ਵਾ? ਕੀ ਪੈਸਿਆਂ ਦਾ ਹੇਰ ਫੇਰ, ਇਹ ਗੁਰਮਤਿ ਮਰਿਆਦਾ ਵਾ? ਇਹਦੀ ਜਿਹੜੀ ਜਾਂਚ ਆ ਉਹ ਗੁਰਮਤਿ ਮਰਿਆਦਾ ਨਾਲ ਹੋ ਸਕਦੀ ਆ? ਇਹਦੀ ਜਾਂਚ ਪੁਲਿਸ ਨੂੰ ਕਰਨ ਦਿਓ। ਮੈਂ ਫਿਰ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਨਹੀਂ ਚਾਹੁੰਦਾ ਕਿਸੇ ਨਜਾਇਜ਼ ਬੰਦੇ ਨੂੰ ਫਸਾਇਆ ਜਾਵੇ। ਮੇਰਾ ਬਾਕੀਆਂ ਵਾਂਗੂ ਕੰਮ ਨਹੀਂ ਹੈਗਾ ਵੀ ਉਹਦੇ ਉੱਤੇ ਰੋਟੀਆਂ ਸੇਕੀਆਂ ਜਾਣ ਤੇ ਗਾਲਾਂ ਹੀ ਕੱਢੀ ਜਾਣੀਆਂ ਵਾ ਵਿਰੋਧੀਆਂ ਨੂੰ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਪਰਚਾ ਭਾਵੇਂ ਰੱਦ ਕਰ ਦਿਓ, ਪਰ ਸੰਗਤ ਇਹ ਤੇ ਜਾਣਨਾ ਚਾਹੁੰਦੀ ਆ ਨਾ, ਜਿਹੜੇ ਵੀ ਗੁਰੂ ਮਹਾਰਾਜ ਨੂੰ ਪਿਆਰ ਕਰਦੇ ਆ, ਜਿਹੜੇ ਵੀ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਆ, ਕਿ ਗੁਰੂ ਮਹਾਰਾਜ ਦੇ 328 ਸਰੂਪ ਜਿਹੜੇ ਆ ਉਹ ਹੈਗੇ ਕਿੱਥੇ ਆ? ਉਹ ਸੁਰੱਖਿਅਤ ਵੀ ਹੈਗੇ ਆ ਕਿ ਨਹੀਂ ਹੈਗੇ? ਪੈਸੇ ਦੀ ਰਿਕਵਰੀ ਜ਼ਰੂਰੀ ਨਹੀਂ ਹੈ, ਗੁਰੂ ਮਹਾਰਾਜ ਦੇ ਸਰੂਪ ਲੱਭਣੇ ਜ਼ਿਆਦਾ ਜ਼ਰੂਰੀ ਆ, ਉਹਨਾਂ ਨੂੰ ਲੱਭਣਾ ਜ਼ਿਆਦਾ ਜ਼ਰੂਰੀ ਆ। SGPC ਜਿਹੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਕੋਲ ਕੋਈ ਸਾਧਨ ਹੈਗੇ ਆ, ਉਹ ਆਪਣੇ ਪੱਧਰ ਦੇ ਉੱਤੇ ਪਤਾ ਕਰ ਲੈਣ ਕਿ ਸਰੂਪ ਜਿਹੜੇ ਅੱਜ ਵੀ ਉਹ ਮਰਿਆਦਾ 'ਚ ਪਏ ਆ ਕਿ ਨਹੀਂ ਪਏ। ਕੱਲ੍ਹ ਨੂੰ ਜੇ ਕੋਈ ਫੇਰ ਅਣਹੋਣੀ ਹੁੰਦੀ ਆ ਤੇ ਫੇਰ ਪੰਜਾਬ ਜਿਹੜਾ ਅੱਗ ਦੀ ਭੱਠੀ ਦੇ ਵਿੱਚ ਫੇਰ ਜਿਹੜਾ ਉਹ ਝੋਕਿਆ ਜਾਊਗਾ 2015 ਵਾਂਗੂ। ਫਿਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ ਕਿ ਉਹਨਾਂ 328 ਸਰੂਪਾਂ ਦੇ ਵਿੱਚੋਂ ਜੇ ਕਿਸੇ ਦੀ ਬੇਅਦਬੀ ਹੋ ਜਾਂਦੀ ਆ ਜਾਂ ਕੋਈ ਘਟਨਾ ਵਾਪਰ ਜਾਂਦੀ ਆ ਤੇ ਪੰਜਾਬ ਦੇ 2015 ਵਾਲੇ ਹਾਲਾਤ ਬਣਨਗੇ। ਉਹ ਤੋਂ ਜ਼ਿਆਦਾ ਜ਼ਰੂਰੀ ਇਹ ਨਹੀਂ ਆ ਕਿ ਪੁਲਿਸ ਇਹਨਾਂ ਨੂੰ ਲੱਭ ਲਵੇ। ਜੇ ਤੁਹਾਡੇ ਕੋਲ ਲੱਭੇ ਜਾਣ ਤੇ ਲੱਭ ਲੈਣ, ਤੇ ਪੁਲਿਸ ਨੂੰ ਮੈਂ ਫਿਰ ਕਹਿਣਾ, ਉਹਨਾਂ ਨੂੰ ਜਾਂਚ 'ਚ ਸਹਿਯੋਗ ਕਰੋ, ਰੋਕੋ ਨਾ ਪੁਲਿਸ ਨੂੰ। ਸਗੋਂ ਆਪ ਵੀ ਆਪਣੀ ਜ਼ਿੰਮੇਵਾਰੀ ਨਿਭਾਓ ਵੀ 328 ਜਿਹੜੇ ਸਰੂਪ ਆ ਉਹ ਗੁਰੂ ਮਹਾਰਾਜ ਦੇ ਹਰ ਤਰੀਕੇ ਲੱਭਣੇ ਆ, ਕੀ ਉਹ ਮਰਿਆਦਾ ਦੇ ਅਨੁਸਾਰ ਰੱਖੇ ਆ ਕਿ ਨਹੀਂ ਰੱਖੇ। ਇਹਨਾਂ ਦੀ ਤੁਲਨਾ ਜਿਹੜੀ ਉਹ 10-12 ਮਸਲਿਆਂ ਦੇ ਨਾਲ ਨਾ ਕਰੋ, ਜਿਹੜੇ ਰੋਜ਼ ਚੋਰੀਆਂ ਹੁੰਦੀਆਂ ਵਾ, ਜਿਹੜੀਆਂ ਚਕਾਰੀਆਂ ਹੁੰਦੀਆਂ ਵਾ, ਜਿਹੜੇ ਕੋਈ ਨਿੱਕੇ ਮੋਟੇ ਝਗੜੇ ਹੁੰਦੇ ਆ। ਗੁਰੂ ਮਹਾਰਾਜ ਦੇ ਸਰੂਪ ਦੀ ਤੁਲਨਾ ਤੁਸੀਂ ਇਹਦੇ ਨਾਲ ਨਹੀਂ ਕਰ ਸਕਦੇ। ਇੱਕ ਭੌਰ ਸਾਹਿਬ ਦੀ ਵੀਡੀਓ ਆ, ਉਹ ਮੈਂ ਕੋਸ਼ਿਸ਼ ਕਰੂੰਗਾ ਮੈਨੂੰ ਲੱਭ ਜਾਵੇ। ਉਹਨਾਂ ਨੇ ਵੀ ਇੱਕ ਵਾਰੀ ਕਿਹਾ ਸੀਗਾ ਕਿ ਇਹ ਜਿਹੜੇ ਸਰੂਪ ਆ, ਇੱਕ ਮੇਰੇ ਇਲਾਕੇ 'ਚ ਡੇਰਾ ਪੈਂਦਾ ਵਾ, ਉਹਨਾਂ ਨੇ 40 ਸਰੂਪ ਮੇਰੇ ਕੋਲੋਂ ਮੰਗੇ ਸੀਗੇ, ਪਰ ਉੱਥੇ ਇਨਸਪੈਕਸ਼ਨ ਦੇ ਵਿੱਚ ਇਹ ਮੈਂ ਮਨ੍ਹਾ ਕਰ ਦਿੱਤਾ ਸੀਗਾ ਕਿ ਇੱਥੇ ਮਰਿਆਦਾ ਨਹੀਂ ਹੈਗੀ, ਇਹਨਾਂ ਨੂੰ ਸਰੂਪ ਨਾ ਦਿੱਤੇ ਜਾਣ। ਪਰ ਮੈਨੂੰ ਬਾਅਦ ਚੋਂ ਪਤਾ ਲੱਗਾ, ਇਹ ਭੌਰ ਸਾਹਿਬ ਦੇ ਸ਼ਬਦ ਆ, ਕਿ ਉੱਥੇ ਜਿਹੜੇ ਸਰੂਪ ਆ ਉਹ ਪਹੁੰਚੇ ਆ। ਕੀ ਇਹ ਸਰੂਪ ਜਿਹੜੇ ਡੇਰੇ ਮਰਿਆਦਾ 'ਚ ਨਹੀਂ ਹੈਗੇ, ਉਹਨਾਂ ਕੋਲ ਤਾਂ ਨਹੀਂ ਪਹੁੰਚੇ? ਜਿਹੜੇ ਕੋਈ ਲੋਕ ਗੁਰੂ ਮਹਾਰਾਜ ਨੂੰ ਮਰਿਆਦਾ ਦੇ ਨਾਲ ਨਹੀਂ ਰੱਖ ਸਕਦੇ, ਉਹਨਾਂ ਕੋਲ ਤਾਂ ਨਹੀਂ ਪਹੁੰਚੇ? ਸੋ ਇਹਦੀ ਜਾਂਚ ਬੜੀ ਜ਼ਿਆਦਾ ਜ਼ਰੂਰੀ ਆ। ਆਪਾਂ ਹਰ ਵੇਲੇ ਆਪਾਂ ਬਾਦਲ ਸਾਹਿਬ ਨੂੰ ਨਾ ਵੇਖਣਾ ਸ਼ੁਰੂ ਕਰ ਦਈਏ ਵੀ ਇਹ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਲਈ ਆ, ਉਹਨਾਂ ਦੇ ਅਕਸ ਨੂੰ ਨੁਕਸਾਨ ਪਹੁੰਚਾਉਣ ਲਈ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਤਰੱਕੀ ਕਰੋ, ਪਰ ਆਪਦੀ ਸ਼੍ਰੋਮਣੀ ਕਮੇਟੀ ਨੂੰ, ਅੱਜ ਧਾਮੀ ਸਾਹਿਬ ਉਹਦੇ ਵਿੱਚ ਬੋਲਦੇ ਸੀਗੇ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਤੇ ਹੈਗਾ ਹੀ ਹੈਗਾ ਵਾਂ, ਪਰ ਪ੍ਰਧਾਨ ਤੇ ਹੈਗਾ ਹੀ ਹੈਗਾ, ਪਰ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਆ। ਇਹ ਸ਼੍ਰੋਮਣੀ ਕਮੇਟੀ ਨੂੰ ਵੀ ਆਪਾਂ ਉਹਦਾ ਵਿੰਗ ਦੱਸਣ ਲੱਗ ਪਏ ਆ। ਇੱਥੇ ਤੇ ਹਰ ਧਰਮਾਂ ਦੇ ਲੋਕ, ਹਰ ਪਾਰਟੀਆਂ ਦੇ ਲੋਕ ਤੁਹਾਨੂੰ ਨਤਮਸਤਕ ਹੋਣ ਆਉਂਦੇ ਆ। ਜਿਵੇਂ ਪ੍ਰਧਾਨ ਮੰਤਰੀ ਹੁੰਦਾ ਨਾ, ਉਹ ਕੱਲਾ ਇੱਕ ਪਾਰਟੀ ਦਾ ਨਹੀਂ ਰਹਿ ਜਾਂਦਾ, ਉਹ ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਵਾ। ਇਹ ਅਦਾਰਾ ਸਾਰੇ ਦੇਸ਼ ਵਾਸੀਆਂ ਦਾ ਵਾ, ਇਹਨੂੰ ਕੱਲਾ ਅਕਾਲੀ ਦਲ ਦੇ ਨਾਲ ਨਾ ਜੋੜੋ। ਸਰਦਾਰ ਸੁਖਬੀਰ ਸਿੰਘ ਬਾਦਲ, ਤੁਹਾਡਾ ਵੱਡਾਪਣ ਇਸੇ ਵਿੱਚ ਆ, ਤੁਹਾਡਾ ਅਕਸ ਹੋਰ ਵਧੂਗਾ। ਤੁਹਾਨੂੰ ਲੱਗਦਾ ਨਾ ਵੀ ਤੁਹਾਡਾ ਪੰਜਾਬ 'ਚ ਅਕਸ ਵਧਿਆ, ਲੋਕਾਂ ਨੂੰ ਵੀ ਲੱਗਦਾ ਤੁਹਾਡਾ ਅਕਸ ਵਧਿਆ ਵਾ, ਤੁਹਾਡਾ ਅਕਸ ਹੋਰ ਵਧੂਗਾ ਪੰਜਾਬ ਦੇ ਵਿੱਚ, ਜੇ ਤੁਸੀਂ ਇਹਦੀ ਸਪਸ਼ਟ ਜਾਂਚ ਕਰਨ ਦੀ ਇਹਨਾਂ ਨੂੰ ਹਦਾਇਤ ਕਰ ਦਿਓ ਵੀ ਕੱਲੀ ਕੱਲੀ ਚੀਜ਼ ਜਿਹੜੀ ਸਿੱਟ ਨੂੰ ਚਾਹੀਦੀ ਆ, ਉਹਨੂੰ ਦਿੱਤੀ ਜਾਵੇ। ਹੋ ਸਕਦਾ ਲੋਕਾਂ ਦੇ ਦਿਲਾਂ 'ਚ ਤੁਹਾਡਾ ਹੋਰ ਸਤਿਕਾਰ ਬਣੇ, 2027 'ਚ ਲੋਕ ਤੁਹਾਨੂੰ ਮੁੱਖ ਮੰਤਰੀ ਬਣਾ ਦੇਣ, ਪਰ ਇਸ ਤਰੀਕੇ ਨਹੀਂ ਕਿ ਗੁਰੂ ਮਹਾਰਾਜ ਦੇ ਜੇ ਕੋਈ ਸਰੂਪ ਲੱਭਣਾ ਚਾਹੁੰਦਾ, ਉਹਨਾਂ ਦੀ ਜਾਂਚ ਕਰਨਾ ਚਾਹੁੰਦਾ ਤੇ ਉਹਦੇ ਉੱਤੇ ਆਪਾਂ ਅਕਾਲ ਤਖਤ ਸਾਹਿਬ ਤੋਂ ਫੈਸਲੇ ਸੁਣਾਉਣੇ ਸ਼ੁਰੂ ਕਰ ਦਿੱਤੇ ਨੇ। ਮੰਦਭਾਗਾ। ਹਰ ਗੁਰੂ ਦਾ ਸਿੱਖ ਜਾਣਨਾ ਚਾਹੁੰਦਾ, ਮੈਂ ਅਖੀਰ 'ਚ ਇਹ ਗੱਲ ਕਹਿਣੀ ਚਾਹੁੰਦਾ ਕਿ ਹਰ ਸਿੱਖ ਜਾਣਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੇ ਸਰੂਪ ਜਿਹੜੇ 328 ਸਰੂਪ ਨੇ, ਉਹ ਕਿੱਥੇ ਪਏ ਨੇ, ਕੀ ਉਹ ਮਰਿਆਦਾ ਦੇ ਅਨੁਸਾਰ ਨੇ? ਜੇ ਬਿਲਕੁਲ ਹੀ ਉਹ ਪੈਸੇ ਦੀ ਹੇਰਾਫੇਰੀ ਹੋਈ ਆ, ਜੇ ਉਹ ਮਰਿਆਦਾ ਦੇ ਅਨੁਸਾਰ ਨੇ, ਤੇ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਇਹ ਪਰਚਾ ਹੀ ਰੱਦ ਕਰ ਦਿਓ, ਸਿਰਫ ਪੈਸੇ ਦਾ ਹੀ ਹੇਰਫੇਰ ਹੋਇਆ, ਇਹਦੀ ਰਿਕਵਰੀ ਤੇ ਕਿਤੋਂ ਵੀ ਹੋ ਸਕਦੀ ਆ, ਕੋਈ ਵੀ ਬੰਦਾ ਇੰਨੇ ਕੁ ਪੈਸੇ ਦੇ ਸਕਦਾ ਵਾ। ਸੋ ਇਹਦੀ ਜਾਂਚ ਜਿਹੜੀ ਉਹ ਬਹੁਤ ਜ਼ਰੂਰੀ ਆ। ਧੰਨਵਾਦ।